Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ। ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਟਾਈਮ ਹੋ ਗਿਆ ਬਾਈ ਜੀ ਛੇ ਵੱਜ ਗਏ ਤੇ ਬਵੰਜਾ ਮਿੰਟ ਹੋ ਗਏ। ਮਿੱਤਰੋ, ਕੀ ਹਾਲ ਚਾਲ ਹੈ? ਜੰਟਾ ਯੂ ਐਸ ਏ ਤੋਂ live ਬਾਈ, ਕੀ ਹਾਲ ਚਾਲ ਆ? ਸਾਢੇ ਨੌ ਵੱਜ ਗਏ ਕਹਿੰਦੇ ਰਾਤ ਦੇ। ਗੁੱਡ ਮਾਰਨਿੰਗ ਜੀ। ਅੱਜ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਬਾਈਆਂ ਦਾ ਰੇਟ ਜਾਊਗਾ। ਲੈ ਬਾਈ, ਬਾਈ ਨੇ ਤਾਂ ਅੰਦਾਜ਼ੇ ਲਾਏ ਆ, ਬਾਕੀ ਤੁਸੀਂ ਵੀ ਅੰਦਾਜ਼ੇ ਲਾਓ ਵੀਰੋ ਵੀ ਕਿੰਨਾ ਕਿੰਨਾ ਰੇਟ ਜਿਹੜਾ ਜਾ ਸਕਦਾ। ਤਿੰਨ ਨਾਗਾ ਆ ਬਾਈ, ਬੰਦੇ ਤੁਹਾਨੂੰ ਵਿਖਾ ਦਿੰਨੇ ਆ ਫਿਲਹਾਲ। ਇੱਕ ਮਿੰਟ ਠਹਿਰ ਜਾਓ। ਲਓ ਬਾਈ, ਇੰਨੇ ਕ ਬੰਦੇ ਖੜੇ ਆ ਸਾਹਮਣੇ। ਲਓ ਜੀ, ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਬੰਦੇ ਹੈਗੇ ਆ, ਤੇਰਾਂ ਚੌਦਾਂ ਐਡੀ ਗੱਲ ਨਹੀਂ। ਇੱਧਰ ਖੜਦੇ ਦੋ ਤਿੰਨ ਤੇ ਬਾਕੀ ਗਾਹਕ ਵੇਖਣੇ ਆ ਬਾਈ, ਦੋ ਤਿੰਨ ਗਾਹਕ ਮੇਰੇ ਹਿਸਾਬ ਨਾਲ ਹੋਣਗੇ ਅੱਜ। ਤੇ ਤੂੜੀ ਦੀ ਟਰਾਲੀਆਂ ਆਈਆਂ ਤਿੰਨ। ਆਜੋ ਕਰਨ ਦੀ ਪਹਿਲਾਂ ਤੂੜੀ ਚੈੱਕ ਕਰੀਏ ਯਾਰ। ਕੱਢ ਕਰਨ ਦੀ ਮੋਇਸਚਰ ਮੀਟਰ ਲੈ ਕਰਨ ਦੀ। ਹਰਪ੍ਰੀਤ, ਕੱਢੀ ਮੋਇਸਚਰ ਮੀਟਰ, ਕਰੀਏ ਚੈੱਕ।
ਮੈਨੂੰ ਤਾਂ ਪਤਾ ਨਹੀਂ ਕਿੱਥੋਂ ਕੱਢੀ। ਅੱਛਾ, ਵਾਹ ਯਾਰ, ਆ ਟਾਇਰਾਂ 'ਚ ਵੇਖਣਾ ਇੱਥੇ ਹੈਗੀ ਆ, ਹੈ ਨਹੀਂ ਗੱਲ ਮੈਨੂੰ ਮਾੜਾ ਯਾਰ।
ਪੰਡ ਚੋਂ। ਹਾਂ ਵੇਖ। ਲੈ ਬਾਈ,
ਅੱਜ ਤਾਂ ਨਾ ਕਿ ਉਹ ਗਾਣਾ ਜਿਹਾ ਨਹੀਂ ਇੱਕ, ਇੱਕੋ ਜੀਆਂ ਦੋ ਭੈਣਾਂ ਤੇਰੀ ਅੱਖ ਕਿਹੜੀ ਦੇ, ਉਹਦੇ ਵਾਂਗੂ ਤਿੰਨੇ ਹੀ।
ਹਾਂ ਇੱਕੋ ਜਿਹੀਆਂ
ਹਾਂ, ਚੜ੍ਹਦੀ ਤੋਂ ਚੜ੍ਹਦੀ ਆ, ਪੈਣਗੇ ਪਟਾਕੇ।
ਚੜ੍ਹਦੀ ਤੇ ਚੜ੍ਹਦੀ ਆ। ਆਪਾਂ ਬੋਲੀ ਕਿਹੜੀ ਤੇ ਲਾਉਣੀ ਆ?
ਹੂੰ ਜਿਹੜੀ ਲੋਟ ਆ ਕਿ ਸ਼ਟਰ ਲੱਗੇ
ਬੋਲੀ ਲਾਉਣੀ ਕਿਹੜੀ ਤੇ? ਠੀਕ ਆ। ਆ ਥੱਲੇ ਖੁੱਲੀ ਹੋਊਗੀ ਨਾ ਕਿ ਪੰਡਾਂ ਹੀ ਆ?
ਖੁੱਲੀ ਹੋ ਗਈ ਤਾਂ ਫਿਰ ਕੋਈ ਨਹੀਂ, ਆਪਣੇ ਨਹੀਂ ਡਰ, ਇਹ ਤਾਂ ਸ਼ਹਿਰ ਵਾਲੇ ਡਰੀ ਜਾਂਦੇ ਆਂਢ ਗੁਆਂਢ ਤੋਂ ਜਾਂ ਕਿਸੇ ਦੇ ਘਰੇ ਉੱਡ ਕੇ ਜਾਂਦੀ ਆ। ਠੀਕ ਹੈ ਨਾ, ਨਹੀਂ ਤਾਂ ਨਹੀਂ, ਆਪਣੀ ਡਾਂਗ ਤੋਲੇ ਨਾਲ ਹੀ,
ਹਾਂ, ਆਪਣੇ ਕੋਈ ਚੱਕਰ ਨਹੀਂ ਗਾ ਹਨਾ ਕਿ ਪੰਡਾਂ ਹੀ ਆ? ਪੁੱਛਣਾ ਨਾ।
ਆਪਣੀ ਡਾਂਗ ਤੋਲੇ ਨਾਲ ਹੀ ਕਰੀ ਹੁੰਦੀ ਆ,
ਹਾਂ ਜੀ, ਨਹੀਂ ਬਈ ਪੰਡਾਂ ਹੀ ਹੋਣਗੀਆਂ ਇਹ, ਕਿਉਂਕਿ ਆਹ ਚੀਜ਼ ਹੈ ਨਾ ਜਿਹੜੀ ਇਹ ਇੱਕ ਸਾਰ ਨਹੀਂ ਗੀ।
ਪੰਡਾ ਹੀ ਆ। ਲਤਰਾ ਨਹੀਂ ਨਾ ਮਾਰਿਆ ਗਿਆ ਇਹਨੂੰ ਕੱਢੀਆਂ ਖਗਲ ਆ ਵੇਖਾ, ਆ ਵੀ ਇਹਦੇ ਚ ਹੋ ਸਕਦਾ ਖੁੱਲੀ ਹੋਵੇ, ਉਹ ਵੇਖਾ ਲਗਦਾ ਮਾਰਿਆ।
ਜੇ ਜੇ ਹਾਂ ਜੇ ਕਿਤੇ ਹੂੰ ਉਹ ਵੇਲਾ ਤਰ੍ਹਾਂ ਮਾਰਿਆ। ਲੈ ਵੀ ਬੰਦੇ ਵਧੀ ਜਾਂਦੇ ਆ ਤੇ ਵੇਖਦੇ ਆ ਬਾਕੀ ਰੇਟ ਰੂਟ ਕੀ ਜਾਂਦਾ। ਲੈ ਲੈ ਬਾਈ, ਇਹਦੇ ਚ ਖੁੱਲੀ ਆ। ਦੋ ਟਰਾਲੀਆਂ 'ਚ ਤੂੜੀ ਖੁੱਲੀ ਆ ਜੀ, ਇੱਕ ਚ ਪੰਡਾਂ ਵਾਲੀ। ਜਸਪਾਲ ਸਿੰਘ ਕੀ ਹਾਲ ਚਾਲ ਆ ਬਾਈ? ਜੱਸੀ ਗਿੱਲ ਨੰਗਲ ਟੋਹਾਣਾ ਵਾਲੇ ਕੀ ਹਾਲ ਚਾਲ ਆ? ਜਸਪਾਲ ਸਿੰਘ ਲੰਮੇ ਜਗਰਾਉਂ ਤੋਂ। ਅਮਨਪਾਲ ਬਰਾੜ ਬਾਈ ਕੀ ਹਾਲ ਚਾਲ ਆ? ਠੀਕ ਆ ਭਰਾ, ਠੀਕ ਆ, ਵਧੀਆ, ਤੂੰ ਦੱਸ ਹੋਰ। ਲੈ ਬਾਈ, ਬੋਲੀ ਸਟਾਰਟ ਹੋਣ ਦੇ ਵਿੱਚ ਰਹਿ ਗਏ ਪੰਜ ਕੁ ਮਿੰਟ। ਆਜੋ ਕਰਾ ਤੁਹਾਨੂੰ ਨਾ ਇੱਧਰੋਂ ਗੇੜੀ ਛੜੀ ਜੀ ਲਵਾਉਂਦੇ ਆ। ਤੇ ਕੱਲ ਜਿਹੜਾ ਰੇਟ ਗਿਆ ਸੀ, ਕੱਲ ਕਿੰਨਾ ਗਿਆ ਸੀ ਹਰਪ੍ਰੀਤ ਰੇਟ?
ਤਿੰਨ ਸੌ ਪਚਾਸੀ
ਪੱਕੀ ਗੱਲ ਆ? ਗਲਤ ਨਾ ਦੱਸਦੀ ਕਿਤੇ। ਤਿੰਨ ਸੌ ਅੱਸੀ ਸੀ ਕਿ ਪਚਾਸੀ ਸੀ?
ਉਹ ਕਹੀ ਜਾਂਦਾ ਬਈ ਓਹੋ
ਕਿਹੜਾ?
ਕੀ ਨਾਮ ਬਾਈ ਦਾ? ਬੁੱਲੀ ਕਰਵਾਉਂਦਾ ਕੇਵਲ। ਯੈਸ, ਹੁਣ ਬੋਲਿਆ ਨੇ। ਲੈ ਵੀ ਕੱਲ ਕਹਿੰਦੇ ਵੀ ਤਿੰਨ ਸੌ ਪਚਾਸੀ ਸੀ। ਹਾਂ ਸੱਚ, ਮਤਲਬ ਤਾਂ ਕੱਲ ਦੋ ਨਗ ਸੀ ਕਿ ਕਿੰਨੇ ਸੀ? ਇੰਨੇ ਕੁ ਨਗ ਆਏ ਸੀਗੇ ਕੱਲ ਤੇ ਇੰਨਾ ਕੁ ਰੇਟ ਚੱਲੀ ਜਾਂਦਾ ਬਾਈ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਾਸਮਤੀ ਬਾਰੇ ਕਰਾਂਗੇ ਗੱਲ। ਪੰਦਰਾਂ ਸੌ ਨੌ ਆਉਣ ਦੇ ਬਸ ਹਫ਼ਤੇ ਕੁ ਤੱਕ ਰੇਟ ਆਉਣ ਲੱਗ ਜਾਣਗੇ ਬਾਈ ਪੰਦਰਾਂ ਸੌ ਨੌ ਬਾਸਮਤੀ ਦੇ, ਕਿਉਂਕਿ ਜਿਹੜੇ ਗੋਭੀ ਵਾਲੇ ਵੀਰ ਭਰਾ ਹੁੰਦੇ ਆ, ਉਹ ਪੰਦਰਾਂ ਸੌ ਨੌ ਬਾਸਮਤੀ ਲਿਆਉਣ ਲੱਗ ਪੈਂਦੇ ਆ। ਅੱਜ ਤੋਂ ਹਫ਼ਤੇ ਦਸ ਦਿਨਾਂ ਬਾਅਦ ਜਾਣੀ ਬਾਸਮਤੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਵੇਖਣ ਨੂੰ ਮੇਰੇ ਹਿਸਾਬ ਨਾਲ ਮਿਲ ਜਾਣੀ ਹੈ ਜੀ। ਚੀਮਾ ਸਾਹਿਬ ਜੀ, ਕੀ ਹਾਲ ਚਾਲ ਹੈ ਜੀ? ਮਹਾਵੀਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਜਿਹੜਾ ਕਿਸਾਨ ਮੇਲਾ ਵੀਰ ਭਰਾ ਭੁੱਚੋ ਮੰਡੀ, ਬਹੁਤ ਤਕੜਾ ਜਾਨੀ ਏਸ਼ੀਆ ਲੈਵਲ ਦਾ ਮੇਲਾ ਜਿਹੜਾ ਇੱਧਰਲੀ ਸਾਈਡ ਆ ਜਾਣਾ ਜੀ, ਤੇ ਜਰੂਰ ਪਹੁੰਚੋ ਵੀਰ ਭਰਾ ਭੁੱਚੋ ਮੰਡੀ ਕਿਸਾਨ ਮੇਲਾ। ਤੇ ਅੱਜ ਚੱਲਣਾ ਤੇ ਇੱਕ ਕੱਲ ਚੱਲਣਾ ਜੀ, ਦੋ ਦਿਨ ਚੱਲੂਗਾ ਬਾਈ ਤੀਹ ਇਕੱਤੀ ਅਗਸਤ ਦਾ ਹਨਾ। ਤੇ ਆਪਣੀ ਕੋਸ਼ਿਸ਼ ਰਹੂਗੀ ਵੀ ਜਾ ਜਾਇਆ ਜਾਵੇ ਯਾਰ, ਜੇ ਤਾਂ ਜਾਇਆ ਗਿਆ ਹਨਾ, ਤਕਰੀਬਨ ਨਾ ਕੋਈ ਕੰਮ ਧੰਦਾ ਪਿਆ ਫਿਰ ਤਾਂ ਜ਼ਰੂਰ ਜਾਵਾਂਗੇ, ਜੇ ਕੋਈ ਕੰਮ ਧੰਦਾ ਪੈ ਗਿਆ ਫਿਰ ਕੀ ਕਹਿ ਸਕਦੇ ਹਾਂ ਬਾਈ ਹਨਾ। ਤੇ ਜਿਹੜੇ ਵੀਰ ਭਰਾ ਜਾ ਸਕਦੇ ਮੈਂ ਤਾਂ ਜ਼ਰੂਰ ਵੇਖਿਓ ਯਾਰ, ਮੇਲਾ ਬਹੁਤ ਤਕੜਾ ਹੈਗਾ, ਕਿਉਂਕਿ ਇਹਦੀ ਐਡਵਰਟਾਈਜ਼ਮੈਂਟ ਮਸ਼ਹੂਰੀ ਬਹੁਤ ਹੋਈ ਆ। ਥਾਂ ਥਾਂ ਤੇ ਬੋਰਡ ਲੱਗੇ ਆ ਜੀ, ਹਰੇਕ ਮਤਲਬ ਏਰੀਏ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ ਇਹਦੇ ਬੋਰਡ ਲੱਗੇ ਹੋਏ ਆ। ਚੰਗੀ ਐਡਵਰਟਾਈਜ਼ਮੈਂਟ ਆ, ਜਾਨੀ ਚੰਗਾ ਤਕੜਾ ਵੇਖਣ ਵੇਖਣ ਨੂੰ ਮਿਲੂਗਾ ਮੇਲਾ। ਨਿੰਦਰ ਮਾਨਕ ਜਿਹੜਾ ਇੱਕ ਭਰਾ, ਕੀ ਹਾਲ ਚਾਲ ਆ ਬਾਈ? ਹੋ ਠੀਕ ਠਾਕ? ਵੀਡੀਓ ਨੂੰ ਸ਼ੇਅਰ ਕਰਕੇ ਨਾ ਬੰਦੇ ਜੋੜ ਲਿਆ ਕਰੋ, ਨਾਲ ਦੇ ਆਪਣੇ ਭਰਾ ਜੋੜ ਲਿਆ ਕਰੋ ਯਾਰ, ਤੇ ਇੰਨੇ ਨਾਲ ਪਤਾ ਲੱਗ ਜਾਂਦਾ ਰੇਟ ਸਾਰਿਆਂ ਨੂੰ ਹਨਾ ਵੀ ਕਿੰਨੇ ਕੁ ਚੱਲੀ ਜਾਂਦੇ ਆ। ਫਿਲਹਾਲ ਤਿੰਨ ਨਗ ਹੀ ਆ ਬਾਈ, ਕੋਈ ਨਗ ਨਹੀਂ ਹਲੇ ਆਇਆਗਾ, ਤੇ ਇੱਕ ਅੱਧਾ ਨਗ ਜੇ ਹੋਰ ਆਉਂਦਾ ਤਾਂ ਮੇਰੇ ਹਿਸਾਬ ਨਾਲ ਚਾਰ ਹੋ ਜਾਣਗੇ। ਤੇ ਇੱਧਰ ਬਾਈ ਸਬਜ਼ੀ ਵਾਲਾ ਖੜਾ ਭਰਾ। ਹੋਰ ਨਿੰਦਰ ਮਾਨਕ ਚੜਕ ਸਾਹਿਬ ਬਾਈ, ਕੀ ਹਾਲ ਚਾਲ ਆ? ਠੀਕ ਠਾਕ ਆ ਬਾਈ? ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਭਰਾ, ਹੋ ਠੀਕ ਆ? ਤੁਹਾਡੇ ਏਰੀਆ ਦੇ ਵਿੱਚ ਕਿੰਨਾ ਰੇਟ ਚੱਲੀ ਜਾਂਦਾ ਬਾਈ? ਆਪਣਾ ਆਪਣਾ ਏਰੀਆ ਬੋਲ ਕੇ ਨਾ ਤੇ ਜਰੂਰ ਦੱਸਿਓ ਰੇਟ ਵੀਰ ਭਰਾ ਯਾਰ। ਰੌਣਕ ਮੇਲਾ ਚੰਗਾ ਲੱਗ ਗਿਆ ਅੱਜ, ਬੰਦੇ ਹੈਗੇ, ਗਾਹਕ ਹੈਗੇ ਬਾਈ ਅੱਜ, ਅੱਜ ਰੇਟ ਵਧੀਆ ਰਹੂਗਾ। ਇੱਕ ਬਾਈ ਉਹ ਗਾਹਕ ਆ, ਇੱਕ ਬਾਈ ਉਹ, ਯਾਨੀ ਤਿੰਨ ਚਾਰ ਜਾਣੇ ਤੂੜੀ ਜਿਹੜੀ ਚੈੱਕ ਕਰ ਗਏ ਆ ਵੇਖ ਕੇ ਮੋਇਸਚਰ ਮੀਟਰ ਨਾਲ, ਤੇ ਗਾਹਕ ਬਾਈ ਅੱਜ ਘੱਟੋ ਘੱਟ ਪੰਜ ਛੇ ਹੈਗੇ ਆ। ਜਾਣੀ ਅੱਜ ਮੁੱਕ ਦੀ ਗੱਲ ਇਹ ਆ ਵੀ ਸਾਢੇ ਤਿੰਨ ਸੌ ਪਲੱਸ ਰਹਿਣ ਦੀ ਸੰਭਾਵਨਾ ਹੈਗੀ ਹੈ ਪੂਰਾ ਪੂਰਾ ਰੇਟ, ਬਾਕੀ ਮੌਕੇ ਤੇ ਪਤਾ ਲੱਗ ਜੂਗਾ, ਪਰ ਆਪਣਾ ਅੰਦਾਜ਼ਾ ਇਹ ਆ ਵੀ ਸਾਢੇ ਤਿੰਨ ਸੌ ਪਲੱਸ ਰੇਟ ਜਿਹੜਾ ਅੱਜ ਰਹਿ ਸਕਦਾ ਬਾਈ। ਜਸਕਰਨ ਸਰਵਣ ਭਰਾ, ਕੀ ਹਾਲ ਚਾਲ? ਜਸਕਰਨ ਜੰਗੀ ਰਾਣਾ, ਹੋਰ ਭਰਾ ਠੀਕ ਠਾਕ ਹੈ ਜੀ? ਅਮਨਪਾਲ ਬਰਾੜ ਪਦਮਪੁਰ, ਚਾਰ ਸੌ ਰੁਪਈਆ ਰਾਜਸਥਾਨ ਦੇ ਵਿੱਚ ਕਹਿੰਦੇ ਰੇਟ ਚੱਲੀ ਜਾਂਦਾ ਜੀ ਤੂੜੀ ਦਾ। ਤੇ ਬਾਕੀ ਜਿਹੜੇ ਵੀਰ ਭਰਾ ਹੋਰ ਨਾਲ ਜੁੜੇ ਆ, ਜਰੂਰ ਕਮੈਂਟ ਕਰਕੇ ਦੱਸਿਓ ਯਾਰ, ਤਾਂ ਕਿ ਤੁਹਾਡੇ ਏਰੀਆ ਦਾ ਰੇਟ ਸਾਰੇ ਵੀਰਾਂ ਨੂੰ ਪਤਾ ਲੱਗ ਜੇ ਯਾਰ ਵੀ ਆਹ ਆਹ ਰੇਟ ਜਿਹੜੇ ਤੂੜੀ ਦੇ ਚੱਲੀ ਜਾਂਦੇ ਆ। ਬਾਕੀ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਬਈ ਜਦੋਂ ਗੱਠਾਂ ਚੱਲ ਪੈਂਦੀਆਂ ਯਾਰ ਤੂੜੀ ਦਾ ਰੇਟ ਕਿਵੇਂ ਆ। ਥੋੜਾ ਜਿਹਾ ਚਿਰ ਬਣਿਆ ਸੀਗਾ, ਯਾਨੀ ਟੈਂਪਰੇਰੀ ਜਿਹਾ ਰੇਟ ਜਿਹੜਾ ਬਣਿਆ ਸੀਗਾ ਤੂੜੀ ਦਾ, ਤੇ ਫਿਲਹਾਲ ਫੇਰ ਰੇਟ ਉਹੀ ਲੈਣ ਤੇ ਆ ਗਿਆ ਜਿਹੜਾ ਆਮ, ਜਿਹੜਾ ਦੋ ਸੌ ਸੱਤਰ ਅੱਸੀ ਨੂੰ ਜਿਹੜੇ ਭੁੰਗਾਂ ਵਾਲੇ ਚੱਕੀ ਜਾਂਦੇ, ਕਿਤੇ ਕਿਤੇ ਤਿੰਨ ਸੌ ਦੇ ਹਿਸਾਬ ਹੈਗਾ ਰੇਟ, ਪਰ ਮੰਡੀ ਦੇ ਵਿੱਚ ਰੇਟ ਉਹੀ ਤਿੰਨ ਸੌ ਤੋਂ ਲੈ ਕੇ ਸਾਢੇ ਕੁ ਤਿੰਨ ਸੌ, ਤਿੰਨ ਸੌ ਅੱਸੀ ਤੱਕ ਚੱਲੀ ਜਾਂਦਾ ਬਈ, ਹਨਾ। ਯਾਨੀ ਬਾਹਲਾ ਕੋਈ ਉਛਾਲ ਨਹੀਂ ਆਏਗਾ ਤੂੜੀ ਦੇ ਰੇਟ ਦੇ ਵਿੱਚ, ਉੱਥੇ ਜਿਹੀ ਰੇਟ ਘੁੰਮੀ ਜਾਂਦੇ, ਕੋਈ ਪੰਜਾਹ ਕੁ ਰੁਪਈਏ ਉੱਪਰ ਹੋ ਜਾਂਦਾ, ਕਦੇ ਪੰਜਾਹ ਕੁ ਰੁਪਈਏ ਥੱਲੇ ਹੋ ਜਾਂਦੇ। ਅੰਗਰੇਜ਼ ਔਲਖ ਬਾਈ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੈ ਜੀ? ਲਓ ਬਾਈ, ਬੋਲੀ ਸਟਾਰਟ ਕਰਨ ਲੱਗਦੇ ਆ ਬਸ, ਛੇ ਵੱਜ ਗਏ ਤੇ ਹੋ ਗਏ ਅਠਵੰਜਾ ਮਿੰਟ। ਅੱਜ ਤਾਂ ਮੈਨੂੰ ਲੱਗਦਾ ਉਨਾਹਠ, ਜਦੋਂ ਛੇ ਉਨਾਹਠ ਹੋ ਗਏ ਉਹਦੇ ਹੀ ਕੇਵਲ ਨੇ ਪਲਾਟੀ ਮਾਰ ਕੇ ਟਰਾਲੀ ਕੋਲ ਆਇਆ ਨਾ, ਕਿਉਂਕਿ ਅੱਜ ਫੋਨ ਫਾਨ ਲਾਉਣ ਦੀ ਲੋੜ ਨਹੀਂ। ਲੈ ਬਾਈ, ਇੱਕ ਗਾਹਕ ਬਾਈ ਹੋਰ। ਲੈ ਬਾਈ, ਗਾਹਕ ਚੰਗੇ ਅੱਜ। ਕਦੇ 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 ਹੁੰਦਾ ਵੀ ਗਾਹਕ ਹੈ ਨਹੀਂ, ਪਰ ਅੱਜ ਮਿੱਤਰੋ ਗਾਹਕ ਚੰਗੇ ਆ ਤੇ ਤੂੜੀ ਦਾ ਰੇਟ ਬਣੂਗਾ ਅੱਜ, ਦੱਸਤੀ, ਪਹਿਲਾਂ ਹੀ ਦੱਸਤਾ ਤੁਹਾਨੂੰ। ਲੈ ਬਈ, ਬਾਕੀ ਜਲਦੀ ਤੋਂ ਜਲਦੀ live ਜੁੜ ਜਾਓ, ਅੱਧਾ ਮਿੰਟ ਰਹਿ ਗਿਆ ਬਈ ਬੋਲੀ ਸਟਾਰਟ ਹੋਣ ਦੇ ਵਿੱਚ। ਛੇਤੀ ਤੋਂ ਛੇਤੀ ਵੀਰ ਭਰਾ, ਜਿੰਨੀ ਛੇਤੀ ਜੁੜ ਜਾਓਗੇ ਉਨੀ ਛੇਤੀ ਆਪਾਂ ਬੋਲੀ ਕਰਾ ਦਾਂਗੇ ਕੇਵਲ ਨੂੰ ਕਹਿ ਕੇ ਯਾਰ। ਤੇ ਵੀਰ ਭਰਾ ਜਲਦੀ ਤੋਂ ਜਲਦੀ ਜੁੜ ਜਾਓ ਬਸ। ਤਿੰਨ ਸੌ ਅੱਸੀ ਤੋਂ ਲੈ ਕੇ ਸਾਢੇ ਚਾਰ ਸੌ ਕੱਲ ਮੋਗੇ ਦਾ ਰੇਟ ਸੀਗਾ ਕਹਿੰਦੇ ਬਿਨਾਂ ਬੋਲੀ ਤੋਂ, ਯਾਨੀ ਤਿੰਨ ਸੌ ਅੱਸੀ ਤੋਂ ਲੈ ਕੇ ਸਾਢੇ ਚਾਰ ਸੌ ਰੁਪਈਆ ਜਿਹੜਾ ਮੋਗੇ ਰੇਟ ਜਿਹੜਾ ਬਈ ਤੂੜੀ ਦਾ ਚੱਲੀ ਜਾਂਦਾ ਜੀ। ਅਜਮੇਰ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ। ਮੋਗੇ ਮੈਨੂੰ ਲੱਗਦਾ ਤੂੜੀ ਦਾ ਰੇਟ ਬਈ ਵੈਸੇ ਹੀ ਆਪਣੇ ਨਾਲੋਂ ਪੰਜਾਹ ਕੁ ਰੁਪਈਆ ਫਰਕ ਰਹਿੰਦਾ, ਤੇਜ਼ ਹੀ ਰਹਿੰਦਾ ਬਈ ਅੱਗੇ ਵੀ ਹਨਾ। ਵੀਰ ਭਰਾ ਰੇਟ ਦੱਸ ਦਿੰਦੇ ਆ, ਜੇ ਇੱਥੇ ਤਿੰਨ ਸੌ ਚੱਲ ਚੱਲਿਆ ਤਾਂ ਉੱਥੇ ਸਾਢੇ ਤਿੰਨ ਸੌ ਦੇ ਨੇੜੇ ਤੇੜੇ ਵਿਕੀ ਜਾਂਦੀ ਹੁੰਦੀ ਹੈ ਤੂੜੀ। ਜੇ ਇੱਥੇ ਸਾਢੇ ਤਿੰਨ ਸੌ ਦੇ ਹਿਸਾਬ ਨਾਲ ਚੱਲਦਾ, ਉੱਥੇ ਚਾਰ ਸੌ ਸਵਾ ਚਾਰ ਸੌ ਨੂੰ ਵਿਕੀ ਜਾਂਦੀ ਹੁੰਦੀ ਤੂੜੀ। ਆ ਜਾਓ ਬਾਈ ਕਰਾਂ ਦੀ, ਅੱਜ ਵੇਖਦੇ ਅੱਜ ਇੱਥੇ ਵੀ ਮੈਨੂੰ ਲੱਗਦਾ ਪਟਾਕੇ ਪੈਣਗੇ ਬਾਈ। ਆ ਜਾਓ ਬਾਈ, ਆ ਜਾਓ ਕਰਾਂ ਦੀ, ਆ ਜਾਓ। ਅੱਜ ਲਾਵਾਂਗੇ ਲੈਣ ਕਹਿੰਦੇ ਆ। ਚੱਕ ਬੋਲਿਆ।
ਕੱਲ ਵੀ ਆਈ ਸੀ, ਪਰਸੋਂ ਵੀ ਆਈ ਸੀ, ਬਿੰਦਰ ਦੇ ਲੱਥੀ ਸੀ। ਅੰਦਰ ਦੀ ਤੂੜੀ ਬੋਲੋ ਬਾਈ।
ਰੱਖਦੇ ਢਾਈ ਸੌ।
ਢਾਈ ਸੌ ਰੁਪਿਆ,
ਤਿੰਨ ਸੌ ਕਰ ਯਾਰ।
ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ।
ਸਾਢੇ ਤਿੰਨ ਸੌ। ਚਾਰ ਸੌ ਕਰ ਦੇ।
ਬੋਲਣਾ ਬਾਈ ਕਿਨੇ? ਚਾਰ ਸੌ ਪੰਜ।
ਲਓ ਬਾਈ, ਪਹਿਲੀ ਟਰਾਲੀ ਜਿਹੜੀ ਵੈਗੀ ਹੈ ਬਾਈ ਤੂੜੀ ਚਾਰ ਸੌ ਪੰਜ ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵੈਗੀ ਹੈ ਜੀ। ਤੇ ਆਜੋ ਕਰਨ ਦੀ ਅਗਲੀ ਟਰਾਲੀ ਬਾਈ। ਯਾਨੀ ਜੇ ਬਾਰਾਂ ਕੁਇੰਟਲ ਵੀ ਨਿਕਲਦੀ ਤੂੜੀ ਅੜਤਾਲੀ ਸੌ ਪੰਜ ਹਜ਼ਾਰ ਦੀ। ਕਈ ਵੀਰ ਭਰਾ ਪੁੱਛ ਦਿੰਦੇ ਵੀ ਕਿੰਨੇ ਕੁ ਦਾ ਬਣ ਜਾਂਦਾ ਹਨਾ ਨਗ, ਕਿੰਨੇ ਕੁ ਦਾ। ਅੜਤਾਲੀ ਸੌ ਪੰਜ ਹਜ਼ਾਰ ਦਾ ਜੇ ਮੰਨ ਕੇ ਚਲੋ ਚਾਰ ਸੌ ਨੂੰ ਵਿਕੀ ਆ, ਤੇ ਜੇ ਬਾਰਾਂ ਕੁਇੰਟਲ ਨਿਕਲਦੀ ਆ, ਬਾਰਾਂ ਚੌਕ ਅੜਤਾਲੀ ਤੇ ਅੜਤਾਲੀ ਸੌ ਦੇ ਨੇੜੇ ਤੇ ਜਿਹੜੀ ਤੂੜੀ ਤੂੜੀ ਇਹ ਪੈ ਜਾਣੀ ਆ ਬਾਈ। ਆ ਜਾਓ ਕਰਾਂ ਦੀ।
ਭੱਜ ਚੱਲਿਆ ਕਿਉਂ ਵੀ ਇੱਕ ਟਰਾਲੀ ਦੀ ਬੋਲੀ ਵੇਖੀ ਭੱਜ ਚੱਲਿਆ, ਉਹਦੇ ਉਹੀ ਪਸੰਦ ਸੀ ਕਹਿੰਦੇ ਮਾਸਟਰ ਕੇ ਰੱਖ ਤਿੰਨ ਸੌ ਦਾ।
ਕੌਣ ਆ? ਤਿੰਨ ਸੌ ਰੁਪਿਆ। ਪੰਜ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਰੁਪਏ। ਬੋਲਣਾ ਬਾਈ ਕਿਨੇ? ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ। ਬੋਲਣਾ ਕਿਨੇ? ਚਾਰ ਸੌ। ਬੋਲਦਾ ਕੋਈ? ਚਾਰ ਸੌ ਰੁਪਏ ਬਾਈ ਜੀ।
ਲਓ ਬਾਈ, ਦੂਜੀ ਟਰਾਲੀ ਵੀ ਜਿਹੜੀ ਵਗ ਗਈ ਆ ਬਾਈ, ਦੂਜੀ ਤੂੜੀ ਵਗ ਗਈ ਚਾਰ ਸੌ ਰੁਪਏ ਨੂੰ। ਦੋ ਨਗ ਜਿਹੜੇ ਚਾਰ ਚਾਰ ਸੌ ਨੂੰ ਵਗ ਗਏ। ਤੁਹਾਨੂੰ ਪਹਿਲਾਂ ਦੱਸਤਾ ਵੀ ਅੱਜ ਸਾਢੇ ਤਿੰਨ ਸੌ ਪਲੱਸ ਰੇਟ ਰਹਿਣਾ, ਕਿਉਂਕਿ ਅੰਦਾਜ਼ਾ ਆ ਜਾਂਦਾ ਬਾਈ ਹਨਾ ਸ਼ੁਰੂ ਜੀ। ਆ ਜਾਓ ਕਰਾਂ ਤੀਜੀ ਟਰਾਲੀ ਵੇਖਦੇ ਆਂ ਬਾਈ।
ਲੈ ਵੀ ਕੇਵਲਾ ਸਾਢੇ ਤਿੰਨ ਸੌ ਰੱਖ
ਲੈ ਬਾਈ ਕੇਵਲਾ ਕਰਾਂ ਦੀ
ਇਹਦੀ ਆ ਬਾਈ ਅੰਦਰ ਦੀ ਪੁੱਛ ਤਾਂ ਲਈਏ ਅੰਦਰ ਦੀ, ਮੁੜ ਕੇ ਗਿੱਲੀ ਨਿਕਲੇ ਫੇਰ।
ਕਿਸੇ ਦੀ ਹੋਈ ਆਪੇ ਆ ਜਾਊਗਾ ਨੇੜੇ। ਕੋਈ ਨਹੀਂ, ਚੱਲ ਜੂਗਾ ਹੁਣ ਤਾਂ।
ਕਿੰਨਾ?
ਸਾਢੇ ਤਿੰਨ ਸੌ
ਸਾਢੇ ਤਿੰਨ ਸੌ ਜੀ। ਚੁੰਜਾ, ਤਿੰਨ ਸੌ ਪਚਵੰਜਾ, ਸੱਠ, ਪੈਂਹਠ। ਹੈਲੋ,
ਚੱਕ।
ਹਾਂਜੀ,
ਕੀ ਨਾਲ ਭਾਈ ਜੀ ਦੁਕਾਨ ਦੇਖੀ ਆ?
ਹੈਲੋ।
ਬੋਲੀ ਜੀ ਕਾ ਫੜਾਦਾ ਇਹਨੂੰ ਯਾਰ।
ਨਹੀਂ ਬੋਲੇ ਨਹੀਂ ਬਾਬੇ, ਤੇ ਦੇਖ ਲੈ ਚੱਲਦੀ ਤੇ ਲੈ ਜੂ ਤਾਂ।
ਉਹਦੇ ਟੀਟੂ ਦੇ ਕਾ ਸੱਤਰ ਕਰ
ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ। ਬੋਲਾਂਗੇ ਨੇ? ਤਿੰਨ ਸੌ ਨੱਬੇ ਰੁਪਏ ਬਾਈ। ਕਿਹਦੀ ਟਾਲੀ?
ਕੀ ਹਾਲ ਆ? ਠੀਕ ਆ ਗੱਲ।
ਕੀ ਰੇਟ ਲੱਗ ਗਿਆ?
ਲੈ ਬਾਈ ਤਿੰਨ ਸੌ ਨੱਬੇ ਹਨਾ, ਚਾਰ ਸੌ ਗਈਆਂ ਬਾਈ। ਲਓ ਬਾਈ ਦੋ ਟਰਾਲੀਆਂ ਚਾਰ ਸੌ ਤੇ ਇੱਕ ਗਈ ਤਿੰਨ ਸੌ ਨੱਬੇ, ਤਿੰਨ ਹੀ ਨਗ ਸੀਗੇ। ਹੋਟਲ ਸਾਹਿਬ ਠੀਕ ਠਾਕ ਆ ਬਾਈ?
ਵਧੀਆ ਵਧੀਆ ਬਾਈ।
ਲੈਣਾ ਇਹ ਤੂੜੀ ਕੇ ਵੇਚਣੀ ਆ?
ਨਾ ਨਾ, ਲੈਣੀ ਆ ਆਪਾਂ ਤਾਂ।
ਅੱਛਾ, ਕਿੰਨੇ ਨਗ?
ਲੈ ਲਾਂਗੇ ਕੋਈ ਨਹੀਂ।
ਪੰਜ ਛੇ ਲੈ ਤੂੰ ਇਕੱਠੇ ਨਗ, ਹਟਦਾ ਨਹੀਂ
ਉਹ ਤਿਆਰ ਆ ਸ਼ੈੱਡ, ਆਪਾਂ ਰੱਖਣੇ ਆ ਵਾਧੂ ਹੁਣ ਪਸ਼ੂ।
ਹੈਂ, ਵਧਾਉਣਾ ਕੰਮ ਜਾਨੀ ਸਹੀ ਆ। ਲਓ ਬਾਈ ਤਿੰਨ ਸੌ ਨੱਬੇ ਰੁਪਈਏ ਜਿਹੜਾ ਲਾਸਟ ਨਗ ਵਿਕਿਆ ਜੀ, ਚਾਰ ਸੌ ਰੁਪਈਏ ਦੇ ਹਿਸਾਬ ਨਾਲ ਦੋ ਟਰਾਲੀਆਂ ਵਿਕੀਆਂ। ਤੁਹਾਨੂੰ ਸ਼ੁਰੂ 'ਚ ਹੀ ਦੱਸਤਾ ਵੀ ਗਾਹਕ ਅੱਜ ਮਿੱਤਰੋ ਚੰਗਾ ਲੱਗਦਾ, ਨਗ ਜਿਹੜੇ ਤਿੰਨ ਹੀ ਆਏ ਸੀਗੇ ਤੇ ਵਧੀਆ ਰੇਟ ਅੱਜ ਤੂੜੀ ਦਾ ਜਿਹੜਾ ਰਿਹਾ ਜੀ। ਤੇ ਨਿੰਦਰ ਮਾਨਕ ਚਿੜਕ ਕਹਿੰਦੇ ਅੱਜ ਰੇਟ ਵਧੀਆ ਮਿਲ ਰਿਹਾ ਹੈ ਤੂੜੀ ਦਾ। ਬਿਲਕੁਲ ਬਾਈ ਜੀ ਬਿਲਕੁਲ। ਬਿੱਟੂ ਟਹਿਲਪੁਰਾ ਕੀ ਹਾਲ ਚਾਲ? ਅੰਗਰੇਜ਼ ਔਲਖ ਬਾਈ ਚਾਰ ਸੌ ਬਾਹਰ ਜਾਏਗੀ। ਲੈ ਬਈ ਹੁਣ ਕਮੈਂਟ ਵਾਲਿਆਂ ਦੀ ਵੀਰ ਵਾਰੀ ਆ, ਜਿਹਨੇ ਸ਼ੁਰੂ ਚ ਕਮੈਂਟ ਕੀਤਾ ਸੀਗਾ, ਯੂ ਐਸ ਏ ਵਾਲੇ ਬਾਈ ਨੇ ਆਖਿਆ ਸੀ ਵੀ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੇਟ ਚੱਲੂਗਾ, ਪਰ ਚੱਲ ਗਿਆ ਜੀ ਚਾਰ ਸੌ ਹਨਾ। ਹੋਰ ਕਿਸੇ ਵੀਰ ਭਰਾ ਨੇ ਜੇ ਕਮੈਂਟ ਕੀਤਾ ਤਾਂ ਉਹ ਆਪਾਂ ਪੜ੍ਹ ਲੈਂਦੇ ਆ।
ਅਮਨਪਾਲ ਬਰਾੜ ਸਾਹਿਬ ਨੇ ਆਖਿਆ ਬਈ ਤਿੰਨ ਸੌ ਅੱਸੀ ਜਾਊਗਾ ਤੇ ਰੇਟ ਲਗਭਗ ਤਿੰਨ ਸੌ ਅੱਸੀ ਦੇ ਨੇੜੇ ਤੇੜੇ ਜਾ ਵੜਿਆ ਬਾਈ, ਹਨਾ। ਹੋਰ ਕਿਸੇ ਵੀਰ ਭਰਾ ਨੇ ਕਮੈਂਟ ਕੀਤਾ ਹੋਵੇ ਤਾਂ ਆਪਾਂ ਜ਼ਰੂਰ ਪੜ੍ਹ ਦਿਆਂਗੇ ਬਾਈ, ਵੀ ਕਿਸੇ ਨੇ ਆਖਿਆ ਵੀ ਸਹੀ ਸਹੀ ਗੱਲਬਾਤ ਯਾਨੀ ਕਿਸੇ ਦੀ ਨਹੀਂ ਸਹੀ, ਕਿਸੇ ਨੇ ਵੀ ਨਹੀਂ ਦੱਸਿਆ ਵੀ ਚਾਰ ਸੌ ਜਾਊਗਾ ਬਾਈ ਅੱਜ ਰੇਟ, ਹਨਾ। ਧੰਨਵਾਦ ਹੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ, ਨਾਲ ਦੀ ਨਾਲ ਤੁਹਾਨੂੰ ਵੀਡੀਓ ਦਾ ਪਤਾ ਲੱਗ ਜਾ ਕਰੇ ਵੀਰ ਭਰਾ। ਧੰਨਵਾਦ ਬਾਈ ਜੀ ਬਹੁਤ ਬਹੁਤ।